ਜਿੰਨਾ ਚਿਰ ਤੁਹਾਡੇ ਜ਼ਮੀਨਾਂ ਦੇ ਨੰਬਰ ਬਹਾਲ ਨਹੀਂ ਹੁੰਦੇ, ਇਹ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ, ਇਹ ਲੜਾਈ ਉਦੋਂ ਤੱਕ ਜਾਰੀ ਰਹਿਣੀ ਚਾਹੀਦੀ ਹੈ। ਆਪਣੀਆਂ ਜ਼ਮੀਨਾਂ ਵੇਚੀਆਂ ਦੋ ਦੋ ਚਾਰ ਚਾਰ ਕਰੋੜ ਨੂੰ ਕਿੱਲੇ, ਪੰਜ ਪੰਜ ਕਰੋੜ ਨੂੰ ਕਿੱਲੇ, ਉਹ ਝੋਲੇ ਭਰੀ ਫਿਰਦੇ ਰੁਪਈਆਂ ਦੇ ਝੋਲੇ, ਗਾਹਾਂ ਜ਼ਮੀਨ ਨਹੀਂ ਮਿਲਦੀ। ਦੇ ਵਿੱਚ ਆਪਣੀ ਧਰਤੀ ਮਾਂ ਨੂੰ ਬਚਾਉਣ ਲਈ ਇਕੱਠੇ ਹੋਏ ਸਿਰ ਲੱਖ ਜੋੜਿਓ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਨੂੰ ਲੱਗਦਾ ਕਿ ਇਹ ਹਮਲਾ ਪੰਜਾਬ ਦੀਆਂ ਕੱਲੀਆਂ ਜ਼ਮੀਨਾਂ ਤੇ ਆ, ਤਾਂ ਸਾਡਾ ਬਹੁਤ ਵੱਡਾ ਭੁਲੇਖਾ। ਅਸਲ ਦੇ ਵਿੱਚ ਪੰਜਾਬ ਨੂੰ ਚੌ ਤਰਫਾ ਹਮਲਿਆਂ ਦੇ ਨਾਲ ਪੰਜਾਬ ਨੂੰ ਇੱਕ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ, ਤਬਾਹ ਕੀਤਾ ਜਾ ਰਿਹਾ। ਮੈਂ ਇਸ ਸਟੇਜ ਦੇ ਉੱਤੋਂ ਦੋ ਸਾਡੇ ਦੱਖਣੀ ਸੂਬਿਆਂ ਦੇ ਆਗੂ ਆ, ਇੱਕ ਤੇਲੰਗਾਨਾ ਤੋਂ ਆ, ਇੱਕ ਤਾਮਿਲਨਾਡੂ ਤੋਂ ਆ, ਇਹਨਾਂ ਨੂੰ ਸੁਣ ਰਿਹਾ ਸੀ। ਹਾਲਾਂਕਿ ਹਿੰਦੀ ਜਾਣਦੇ ਆ, ਪਰ ਹਿੰਦੀ 'ਚ ਬੋਲੇ ਨਹੀਂ ਤੁਹਾਡੇ ਨਾਲ। ਇੱਕ ਆਪਣੀ ਤਾਮਿਲ 'ਚ ਬੋਲਿਆ, ਦੂਜਾ ਅੰਗਰੇਜ਼ੀ 'ਚ ਬੋਲਿਆ। ਮੈਂ ਇਹਨਾਂ ਲੋਕਾਂ ਦੇ ਸੂਬਿਆਂ ਜਾ ਕੇ ਆਇਆ, ਕੇਰਲਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ, ਪੱਛਮੀ ਬੰਗਾਲ। ਇਹ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ। ਹਾਲਾਂਕਿ ਇਹਨਾਂ ਨੂੰ ਪਤਾ ਸੀ ਵੀ ਇਹ ਪੰਜਾਬ ਹੈ, ਇਹ ਅੰਗਰੇਜ਼ੀ ਮਾੜੀ ਮੋਟੀ ਸਮਝਦੇ ਆ, ਥੋੜੇ ਬਹੁਤੇ ਸਮਝਦੇ ਆ, ਤੇ ਤਾਮਿਲ ਤਾਂ ਕਿਸੇ ਦੇ ਪੱਲੇ ਨਹੀਂ ਪੈਣੀ, ਪਰ ਇਹਨਾਂ ਨੇ ਇੱਥੇ ਵੀ ਗੱਲ ਆਪਣੀ ਮਾਂ ਬੋਲੀ 'ਚ ਕੀਤੀ ਆ। ਇੱਥੇ ਗੁੱਸਾ ਨਾ ਕਰੋ, ਸਾਡੇ ਦੋ ਬੁਲਾਰੇ ਬੋਲੇ, ਇੱਕ ਬੁਲਾਰਾ ਸਾਡਾ ਬੋਲਿਆ ਵੀ ਅਸੀਂ ਆਸ਼ਵਾਸਨ ਦਿੰਦੇ ਆ। ਆਸ਼ਵਾਸਨ ਕੀ ਹੁੰਦਾ? ਹਿੰਦੀ ਦਾ ਸ਼ਬਦ ਹੈ। ਸਾਡੇ ਕੋਲ ਤਿੰਨ ਸ਼ਬਦ ਪਏ ਆ ਦੇ ਬਰਾਬਰ, ਭਰੋਸਾ ਦਿੰਦੇ ਆ, ਯਕੀਨ ਦਿਵਾਉਂਦੇ ਆ, ਵਿਸ਼ਵਾਸ ਦਿਵਾਉਂਦੇ ਆ। ਅਸੀਂ ਆਪ ਹੀ ਆਪਣੇ ਸ਼ਬਦਾਂ ਨੂੰ ਮਾਰ ਰਹੇ ਆ, ਆਪਣੀ ਬੋਲੀ ਨੂੰ ਮਾਰ ਰਹੇ ਆ। ਇੱਕ ਬੁਲਾਰਾ ਬੋਲਿਆ, ਝੰਡੇ ਭਾਈ ਨੀਚੇ ਨਾ ਕਰੋ। ਉਹ ਨੀਚੇ ਨਹੀਂ ਭਾਈ, ਥੱਲੇ ਹੁੰਦਾ ਜਾਂ ਹੇਠਾਂ ਹੁੰਦਾ, ਤਾਂ ਜਾਂ ਠਾਂ, ਥੱਲੇ ਜਾਂ ਉੱਤੇ ਆਪਾਂ ਕਹਿ ਦਿੰਦੇ ਆ। ਸੋ ਮੇਰਾ ਕਹਿਣ ਦਾ ਭਾਵ ਸਾਡੇ ਕੋਲ ਇਹੀ ਆ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਲਿਆ ਕੇ ਵੀਹ ਸੌ ਵੀਹ ਵਾਲੀ, ਤੁਹਾਡੇ ਇਤਿਹਾਸ ਤੇ, ਤੁਹਾਡੇ ਸੱਭਿਆਚਾਰ ਤੇ, ਤੁਹਾਡੀ ਬੋਲੀ ਤੇ ਬਹੁਤ ਵੱਡਾ ਹਮਲਾ ਕੀਤਾ ਜਾ ਰਿਹਾ, ਤੁਹਾਨੂੰ ਖਤਮ ਕੀਤਾ ਜਾ ਰਿਹਾ, ਤੁਹਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਉਹ ਤੇ ਵੀ ਸਾਨੂੰ ਗੌਰ ਕਰਨ ਦੀ ਲੋੜ ਆ। ਅਗਲੀ ਗੱਲ ਆ ਜਾਂਦੀ ਆ ਕਿ ਹਾਈ ਕੋਰਟ ਨੇ ਇੱਕ ਦਿਨ ਦਾ ਇਹਨੂੰ ਹੋਲਡ ਕਰਤਾ ਜਿਹੜੀ ਲੈਂਡ ਪੂਲਿੰਗ ਨੀਤੀ ਆ। ਸੋ ਪਹਿਲੀ ਗੱਲ ਤਾਂ ਸਮਝਣ ਦੀ ਲੋੜ ਆ ਵੀ ਤੁਹਾਡੇ ਯਾਦ ਹੋਣਾ ਹੈ, ਜਦੋਂ ਵੀਹ ਸੌ ਵੀਹ ਦਾ ਕਿਸਾਨੀ ਮੋਰਚਾ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਲੜ ਰਹੇ ਸੀ, ਤਾਂ ਉਸ ਵੇਲੇ ਵੀ ਸਰਕਾਰ ਆਪਣੇ ਬੰਦਿਆਂ ਰਾਹੀਂ ਸੁਪਰੀਮ ਕੋਰਟ ਗਈ ਸੀ। ਸਾਡੇ ਆਗੂਆਂ ਨੇ ਸਪਸ਼ਟ ਇਨਕਾਰ ਕਰਤਾ ਸੀ ਕਿ ਅਸੀਂ ਕਿਸੇ ਹਾਈ ਕੋਰਟ, ਕਿਸੇ ਸੁਪਰੀਮ ਕੋਰਟ ਨਹੀਂ, ਇਹ ਸਿਆਸੀ ਮਸਲੇ ਹੈ। ਸਰਕਾਰਾਂ ਨੇ ਕਾਨੂੰਨ ਲੈ ਕੇ ਆਂਦੇ ਆ, ਸਰਕਾਰਾਂ ਨੇ ਹੀ ਹੱਲ ਕਰਨੇ ਆ, ਅਸੀਂ ਕਿਸੇ ਵੀ ਕੋਰਟ ਨਹੀਂ ਜਾਵਾਂਗੇ। ਸੋ ਹੋ ਸਕਦਾ ਹੈ ਕਿਉਂਕਿ ਇਹ ਜਿਹੜੀ ਸਰਕਾਰ ਹੈ ਜਾਂ ਇਹਦਾ ਮੁੱਖ ਮੰਤਰੀ ਹੈ, ਇਹਨਾਂ ਨੂੰ ਥੁੱਕ ਕੇ ਚੱਟਣ ਦੀ ਆਦਤ ਪੈ ਗਈ ਹੈ। ਪਤਾ ਹੁਣ ਵੀ ਲੱਗ ਗਿਆ ਵੀ ਲੋਕ ਸਾਡਾ ਥੁੱਕਿਆ ਹੋਇਆ ਚਟਾਉਣਗੇ, ਕਿਉਂ ਨਾ ਉਦੋਂ ਪਹਿਲਾਂ ਜਿਹੜੀ ਗੇਂਦ ਆ ਹਾਈ ਕੋਰਟ ਦੇ ਪਾਲੇ ਸਿੱਟ ਦਿੱਤੀ ਜਾਵੇ ਵੀ ਲਓ ਜੀ ਹਾਈ ਕੋਰਟ ਦਾ ਫੈਸਲਾ ਆ ਗਿਆ ਤੇ ਆਪਾਂ ਪਿੱਛੇ ਹਟ ਗਏ। ਅਗਲੀ ਗੱਲ, ਸਾਡੀ ਲੜਾਈ ਇਕੱਲੀ ਇੱਥੋਂ ਤੱਕ ਸੀਮਿਤ ਨਹੀਂ ਆ ਕਿ ਅਸੀਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਨੀਤੀ ਆ, ਇਹਨੂੰ ਇੱਕ ਵਾਰੀ ਰਟਵਾ ਲਿਆ। ਜਿੰਨਾ ਚਿਰ ਤੁਹਾਡੇ ਜ਼ਮੀਨਾਂ ਦੇ ਨੰਬਰ ਬਹਾਲ ਨਹੀਂ ਹੁੰਦੇ, ਇਹ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ, ਇਹ ਲੜਾਈ ਉਦੋਂ ਤੱਕ ਜਾਰੀ ਰਹਿਣੀ ਚਾਹੀਦੀ ਹੈ। ਸਤਿੰਦਰ ਜੈਨ ਵਰਗੇ, ਸਤਿੰਦਰ ਜੈਨ ਮੈਨੂੰ ਕੱਲ੍ਹ ਦੋ ਪਟਵਾਰੀ ਮਿਲੇ ਮੇਰੇ ਪਿੰਡ ਆਏ, ਕੋਈ ਮਸਲਾ ਸੀਗਾ ਮਿਣਤੀ ਦਾ। ਉਹ ਕਹਿੰਦੇ ਬਾਈ ਸਤਿੰਦਰ ਜੈਨ ਜਿਹੜਾ ਕਿ ਚੋਰ ਆ ਦਿੱਲੀ ਵਾਲਾ ਲੁਟੇਰਾ, ਜਿਹੜਾ ਹੁਣ ਪਿੱਛੇ ਤਿਹਾੜ ਜੇਲ੍ਹ ਕੱਟ ਕੇ ਆਇਆ ਹੈ, ਉਹ ਸਤਿੰਦਰ ਜੈਨ ਪੰਜਾਬ ਦੇ ਪਟਵਾਰੀਆਂ ਨੂੰ, ਪੰਜਾਬ ਦੇ ਤਹਿਸੀਲਦਾਰਾਂ ਨੂੰ, ਪੰਜਾਬ ਦੇ ਐਸਡੀਐਮਾਂ ਨੂੰ ਕਹਿ ਰਿਹਾ ਹੈ ਕਿ ਤੁਸੀਂ ਲੋਕਾਂ 'ਚ ਜਾਓ, ਲੋਕਾਂ ਨੂੰ ਇਹ ਨੀਤੀ ਬਾਰੇ ਸਮਝਾਓ। ਉਹ ਉਹਨਾਂ ਦੀਆਂ ਮੀਟਿੰਗਾਂ ਲੈ ਰਿਹਾ। ਤੁਹਾਨੂੰ ਲੱਗਦਾ ਵੀ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਸ ਵੇਲੇ ਇੱਥੇ ਸਤਿੰਦਰ ਜੈਨ ਵਰਗੇ, ਸਿਸੋਦੀਏ ਵਰਗੇ, ਵੈਭਵ ਕੁਮਾਰ ਵਰਗੇ ਜਾਂ ਕੇਜਰੀਵਾਲ ਵਰਗੇ ਪੰਜਾਬ ਨੂੰ ਭਰਾਵੋ ਚਲਾ ਰਹੇ ਆ? ਤੁਸੀਂ ਇੱਕ ਗੱਲ ਸੁਣੀ ਹੋਣੀ ਆ, ਬਾਬਾ ਬੜਾ ਵਾਇਰਲ ਹੋਇਆ, ਜਿਹੜਾ ਬਾਬਾ ਕਹਿੰਦਾ ਕਿ ਜੇ ਸਾਡੇ ਖੱਤੇ 'ਚ ਪੈਰ ਪਾ ਲਿਆ ਤਾਂ ਮੈਂ ਢੇਰੀਆਂ ਲਾ ਦੂੰਗਾ ਤੇ ਪੰਜ ਦਿਨ ਪੋਸਟਮਾਰਟਮ ਹੋਈ ਜਾਊਗਾ। ਉਹ ਖਬਰ ਕਹਿੰਦੇ ਸਿਸੋਦੀਏ ਕੋਲ ਚਲੀ ਗਈ, ਗਰੁੱਪਾਂ 'ਚ ਚਲੀ ਗਈ। ਕਹਿੰਦਾ ਸਿਸੋਦੀਏ ਨੇ ਆਪਣੇ ਬੰਦਿਆਂ ਨੂੰ ਕਿਹਾ, ਆਪਣੀ ਟੀਮ ਨੂੰ ਕਿਹਾ ਕਿ ਕੋਈ ਬੰਦਾ ਰੀਲਾਂ ਬਣਾ ਕੇ ਪਾਓ, ਕੋਈ ਮੀਡੀਆ 'ਚ ਗੱਲ ਲਿਜਾਓ ਕਿ ਇਹ ਹੁਣ ਤਾਂ ਸਰਕਾਰ ਨੇ ਬਹੁਤ ਤਰੱਕੀ ਕਰ ਲਈ ਸਿਹਤ ਮਹਿਕਮੇ ਦੇ ਵਿੱਚ, ਪੋਸਟਮਾਰਟਮ ਘੰਟੇ 'ਚ ਹੀ ਕਰ ਦਿੰਦੇ ਆ। ਉਹ ਪੰਜਾਬ ਦੀ ਗੱਲ ਹੀ ਨਹੀਂ ਸਮਝ ਰਿਹਾ ਬਾਬਾ ਕਿਹੜੇ ਪੋਸਟਮਾਰਟਮ ਦੀ ਗੱਲ ਕਰ ਰਿਹਾ ਹੈ।
ਸੋ ਜਿਹੜੇ ਪੰਜਾਬ ਦੀ ਤਾਸੀਰ ਨਹੀਂ ਸਮਝਦੇ, ਜਿਹੜੇ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਸਮਝਦੇ, ਜਿਹੜੇ ਪੰਜਾਬ ਦੇ ਲੋਕਾਂ ਦੇ ਜਜ਼ਬਾਤ ਨਹੀਂ ਸਮਝਦੇ, ਉਹ ਅੱਜ ਪੰਜਾਬ ਨੂੰ ਜਲਾ ਰਹੇ ਆ ਭਰਾਵੋ। ਸੋ ਇਸ ਕਰਕੇ ਸਾਨੂੰ ਅੱਜ ਮੈਂ ਪਿੰਡਾਂ 'ਚ ਗਿਆ, ਤੁਹਾਡੇ ਆ ਸਾਰੇ ਜਿੰਨੇ ਪਿੰਡ ਨੇ ਜਿਹੜੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਆ, ਮੈਂ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਵੀ ਜ਼ਮੀਨਾਂ ਦੇਣ ਨੂੰ ਤਿਆਰ ਆ? ਕਹਿੰਦੇ ਮਰ ਜਾਂਗੇ, ਮਾਰ ਦਿਆਂਗੇ, ਜ਼ਮੀਨਾਂ 'ਚ ਪੈਰ ਨਹੀਂ ਪਾਉਣ ਦੇਣਾ। ਮੇਰਾ ਅਗਲਾ ਸਵਾਲ ਸੀ, ਮੈਂ ਕਿਹਾ ਜੇ ਤੁਹਾਨੂੰ ਕੋਈ ਦਸ ਕਰੋੜ, ਵੀਹ ਕਰੋੜ, ਪੰਜਾਹ ਕਰੋੜ ਰੁਪਈਆ ਦੇ ਦੇ, ਜ਼ਮੀਨਾਂ ਦੇਣ ਨੂੰ ਤਿਆਰ ਹੋ ਜਾਓਗੇ? ਕਈ ਤਾਂ ਉਹਦੀ ਅੰਦਰ ਮਨਾਂ 'ਚ ਕਹਿੰਦੇ ਲੱਡੂ ਫੁੱਟਣ ਲੱਗ ਗਏ ਸੀ ਵੀ ਅੱਛਾ ਪੰਜਾਹ ਕਰੋੜ ਮਿਲ ਜੇ ਤਾਂ ਵੇਚ ਦਿਆਂਗੇ। ਆ ਜਿੰਨੇ ਪੰਡਾਲ 'ਚ ਬੈਠੇ ਹੋ, ਪੂਰੇ ਪੰਜਾਬ ਤੋਂ ਲੋਕ ਆਏ ਹੋਏ। ਅਸੀਂ ਇਹ ਗੱਲ ਬੜੇ ਚਿਰ ਤੋਂ ਵਾਰ-ਵਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨਾਂ ਨੇ ਛੱਡਣੀ ਨਹੀਂ, ਚਾਹੇ ਸੌ ਕਰੋੜ ਚਾਹੇ ਪੰਜ ਸੌ ਕਰੋੜ ਨੂੰ ਕਿੱਲਾ ਲੈਣਾ ਪਵੇ, ਚਾਹੇ ਤੁਹਾਡੀ ਧਰਤੀ ਦੇ ਬਰਾਬਰ, ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲੈ ਕੇ ਤੋੜ ਦੇਣਗੇ, ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਵਿਹਲੇ ਕਰਨਾ ਹੀ ਕਰਨਾ। ਸੋ ਇਸ ਕਰਕੇ ਕਹਿੰਦੇ ਆ ਕਿ ਇਹ ਧਰਤੀ ਦੀ ਕੀਮਤ ਬਹੁਤ ਜ਼ਿਆਦਾ ਆ। ਇਹ ਦੁਨੀਆ ਦੀ ਬੇਸ਼ਕੀਮਤੀ ਧਰਤੀ, ਉਹ ਭਾਗਾਂ ਵਾਲਿਓ, ਕਰਮਾਂ ਵਾਲਿਓ, ਇਹ ਧਰਤੀ ਤੇ ਪੈਦਾ ਹੋਏ ਹੋ, ਧਰਤੀ ਤੇ ਜੰਮੇ ਹੋ। ਆ ਸਾਰਾ ਖਿੱਤਾ ਚੜ੍ਹਦਾ ਪੰਜਾਬ ਹੋਵੇ, ਲਹਿੰਦਾ ਪੰਜਾਬ ਹੋਵੇ, ਆ ਪੱਛਮੀ ਯੂਪੀ ਦਾ ਏਰੀਆ ਹੋਵੇ, ਹਰਿਆਣਾ ਹੋਵੇ, ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ, ਇਹ ਧਰਤੀ ਦੇ ਉੱਤੇ, ਖਿੱਤੇ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਭਰਾਵੋ, ਪੂਰੀ ਦੁਨੀਆ ਦੀ ਅੱਖ ਆ। ਜਿਹੜੇ ਮਰਜ਼ੀ ਕਾਲੇ ਕਾਨੂੰਨ ਲੈ ਕੇ ਆਉਣ, ਜਿਹੜੀਆਂ ਮਰਜ਼ੀ ਨੀਤੀਆਂ ਲੈ ਕੇ ਆਉਣ, ਜਿਹੜੇ ਮਰਜ਼ੀ ਤੁਹਾਨੂੰ ਲਾਲਚ ਦੇਣ, ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਤੋਂ ਖਾਲੀ ਕਰਕੇ ਵਿਹਲੇ ਕਰ ਦੇਣਾ। ਮੈਂ ਕਹਿਣਾ ਚਾਹੁੰਦਾ ਆ, ਤੁਹਾਡੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਥਰੀਕੇ ਹੋਣ, ਗਿੱਲ ਹੋਵੇ, ਚਾਹੇ ਆ ਸਨੇਤ ਪਿੰਡ ਹੋਵੇ, ਚਾਹੇ ਹੋਰ ਪਿੰਡ ਹੋਣ, ਇਹ ਪਿੰਡਾਂ ਨੂੰ ਕੌਣ ਖਾ ਗਿਆ? ਸ਼ਹਿਰ ਲੁਧਿਆਣਾ ਖਾ ਗਿਆ। ਇਹ ਜ਼ਮੀਨਾਂ ਵੇਚੀਆਂ ਕਿਹਨੇ? ਸਾਡੇ ਲੋਕਾਂ ਨੇ। ਮੈਂ ਇੱਕ ਪਿੰਡ ਦੇ ਸਰਪੰਚ ਨੂੰ ਪੁੱਛਿਆ, ਮੈਂ ਕਿਹਾ ਬਾਈ ਹੁਣ ਜ਼ਮੀਨ ਵੇਚੇਗਾ ਕਿ ਨਹੀਂ? ਕਹਿੰਦਾ ਬਾਈ ਤੀਜੀ ਵਾਰੀ ਜ਼ਮੀਨ ਵੇਚ ਰਿਹਾ, ਤੀਜੀ ਵਾਰੀ। ਕਹਿੰਦਾ ਉੱਨੀ ਸੌ ਤਰਾਨਵੇਂ ਦੇ ਵਿੱਚ ਮੈਂ ਪੰਜਾਹ ਲੱਖ ਨੂੰ ਕਿੱਲਾ ਵੇਚਿਆ ਸੀ, ਜੋ ਦਸ ਵੀਹ ਹਜ਼ਾਰ ਨੂੰ ਕਿੱਲਾ ਹੋਣਾ। ਮੈਂ ਕਿਹਾ ਹੁਣ ਕਿਉਂ ਵੇਚਣ ਨੂੰ ਤਿਆਰ ਹੈ? ਕਹਿੰਦਾ ਕਰਜ਼ਾ ਹੁਣ ਵੀ ਲੈਣਾ। ਮੈਂ ਕਿਹਾ ਤੂੰ ਉਦੋਂ ਪੰਜਾਹ ਲੱਖ ਨੂੰ ਕਿੱਲਾ ਵੇਚਿਆ, ਚਾਹੇ ਸੌ ਕਿੱਲਾ ਬਣਾ ਲੈਂਦਾ। ਕਹਿੰਦਾ ਬਾਈ ਬਣੀ ਨਹੀਂ, ਇਹ ਬਣਨੀ ਬੁਣਨੀ ਨਹੀਂ ਬਾਈ। ਜਿਹੜਾ ਭਗਵੰਤ ਕਹਿੰਦਾ ਲੁਧਿਆਣੇ ਵੇਚ ਦਿਓ, ਭਿੱਖੀ ਲੈ ਲਿਓ, ਉਹ ਭਿੱਖੀ ਵੀ ਹੁਣ ਅੱਸੀ ਲੱਖ ਨੂੰ ਕਿੱਲਾ ਹੋ ਗਿਆ। ਆ ਬਠਿੰਡੇ ਵਾਲੇ ਪਾਸੇ, ਮਲੋਟ ਵਾਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ। ਆ ਜਿਨ੍ਹਾਂ ਨੇ ਬਠਿੰਡੇ ਕਲੋਨੀ 'ਚ ਆਪਣੀਆਂ ਜ਼ਮੀਨਾਂ ਵੇਚੀਆਂ ਦੋ ਦੋ ਚਾਰ ਚਾਰ ਕਰੋੜ ਨੂੰ ਕਿੱਲੇ, ਪੰਜ ਪੰਜ ਕਰੋੜ ਨੂੰ ਕਿੱਲੇ, ਉਹ ਝੋਲੇ ਭਰੀ ਫਿਰਦੇ ਆ, ਰੁਪਈਆਂ ਦੇ ਝੋਲੇ, ਗਾਹਾਂ ਜ਼ਮੀਨ ਨਹੀਂ ਮਿਲਦੀ।
ਦੁਨੀਆ ਦੀ ਸੱਤਰ ਪਰਸੈਂਟ ਧਰਤੀ ਉਪਜਾਊ ਜ਼ਮੀਨ ਦੁਨੀਆ ਦੇ ਬਾਰਾਂ ਤੇਰਾਂ ਬੰਦੇ ਖਰੀਦ ਚੁੱਕੇ ਆ। ਹਿਸਾਬ ਲਾ ਲਓ ਗੱਲ ਕਿੱਧਰ ਨੂੰ ਜਾ ਰਹੀ ਹੈ। ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜੇ ਤੁਹਾਨੂੰ ਗੁਲਾਮ ਬਣਾਉਣਾ, ਤੁਹਾਡੇ ਭੋਜਨ ਤੇ ਕਬਜ਼ਾ ਕਰਨਾ ਪੈਣਾ, ਤੁਹਾਡੇ ਭੋਜਨ ਤੇ ਕਬਜ਼ਾ ਕਰਨ ਲਈ ਤੁਹਾਡੀਆਂ ਜ਼ਮੀਨਾਂ ਦੱਬਣਗੇ। ਸੋ ਪੰਜਾਬੀਓ, ਵੀਹ ਸੌ ਉਨੱਤੀ ਤੀਹ ਤੱਕ ਜਾਂਦਿਆਂ ਜਾਂਦਿਆਂ ਡਬਲਯੂ ਟੀ ਓ ਦੇ ਸਮਝੌਤਿਆਂ ਦੇ ਮੁਤਾਬਕ ਆਹ ਤੁਹਾਡੇ ਬਾਰਡਰ ਖੁੱਲ੍ਹਣੇ ਹੀ ਖੁੱਲ੍ਹਣੇ। ਐਨੇ ਨਹੀਂ ਭਾਰਤ ਮਾਤਾ ਦੀਆਂ ਸੜਕਾਂ ਵੀਹ ਵੀਹ ਫੁੱਟ ਦੀਆਂ ਬਣਾਤੀਆਂ, ਰੇਲ ਦੀਆਂ ਲੀਹਾਂ ਕੱਢ ਰਹੇ ਆ, ਮੈਟਰੋ ਜਿਹੜੀ ਬੁਲਟ ਟ੍ਰੇਨ ਚਲਾ ਰਹੇ ਆ। ਸੋ ਸਾਰੀਆਂ ਸਕੀਮਾਂ ਹੋਈਆਂ, ਪਰ ਉਦੋਂ ਪਹਿਲਾਂ ਪਹਿਲਾਂ ਤੁਹਾਡੇ ਕੋਲੇ ਇਹ ਜ਼ਮੀਨਾਂ ਇਹਨਾਂ ਲੋਕਾਂ ਨੇ ਖੋਹ ਲੈਣੀਆਂ ਨੇ। ਅੱਜ ਦੀ ਤਾਜ਼ਾ ਖਬਰ ਸੁਣ ਲਓ, ਜੰਮੂ ਕਸ਼ਮੀਰ ਦੇ ਵਿੱਚ ਪੱਚੀ ਕਿਤਾਬਾਂ ਦੇ ਉੱਤੇ ਪਾਬੰਦੀ ਲਾਤੀ ਸਰਕਾਰ ਨੇ, ਕਿਤਾਬਾਂ ਤੇ। ਹੁਣ ਸਰਕਾਰਾਂ ਨੂੰ ਬੰਦੇ ਨਹੀਂ, ਕਿਤਾਬਾਂ ਵੀ ਡਰਾਉਣੀਆਂ ਨੇ, ਅੱਖਰ ਵੀ ਡਰਾਉਣ ਲੱਗ ਗਏ, ਸ਼ਬਦ ਵੀ ਡਰਾਉਣ ਲੱਗ ਗਏ। ਇਹ ਤੁਹਾਡੀ ਜਿਹੜੀ ਜ਼ਬਾਨ ਬੰਦੀ ਕੀਤੀ ਜਾ ਰਹੀ ਹੈ, ਜ਼ਬਾਨ ਦੀ ਤਾਲਾਬੰਦੀ ਹੋ ਰਹੀ ਆ। ਇਹ ਤੁਹਾਡੀ ਸੋਚ ਨੂੰ ਵੀ ਗੁਲਾਮ ਬਣਾਉਣਾ ਹੈ। ਇਹ ਨੀਤੀਆਂ ਲੈ ਕੇ ਆਉਣਗੇ, ਇਸ ਕਰਕੇ ਕਹਿੰਦੇ ਆ ਇਕੱਠੇ ਹੋ ਜਾਓ। ਅਗਲੀ ਮੇਰੀ ਬੇਨਤੀ ਹੈ, ਦੋ ਮਿੰਟ ਤੁਹਾਡੇ ਹੋਰ ਲੈਣੇ ਆ। ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ। ਪੰਜਾਬ ਨੂੰ ਮੈਂ ਪਹਿਲਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਨੂੰ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਹੈ। ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਦੀਆਂ ਵੋਟਾਂ ਬਣਨੀਆਂ, ਬਾਹਰਲੇ ਬੰਦਿਆਂ ਨੂੰ ਜ਼ਮੀਨ ਖਰੀਦਣਾ ਇੱਥੇ ਆ ਕੇ ਤੇ ਬਾਹਰਲੇ ਬੰਦਿਆਂ ਨੂੰ ਨੌਕਰੀਆਂ ਮਿਲਣੀਆਂ ਬੜਾ ਖਤਰਨਾਕ ਹੈ। ਆ ਪੰਜਾਬ ਸਰਕਾਰ ਨੇ ਪੰਜ ਬੰਦੇ ਰੱਖੇ ਆ ਵੈਟਰਨਰੀ ਇੰਸਪੈਕਟਰ ਪਸ਼ੂ ਪਾਲਣ ਵਿਭਾਗ ਦੇ ਵਿੱਚ, ਦੋ ਹਰਿਆਣੇ ਦੇ ਆ, ਇੱਕ ਫਤਿਹਪੁਰ ਯੂਪੀ ਦਾ, ਇੱਕ ਰਾਜਸਥਾਨ ਦਾ, ਇੱਕ ਕੋਈ ਬੰਦਾ ਪੰਜਾਬ ਦਾ, ਪੰਜਾਂ ਤੋਂ ਚਾਰ ਬਾਹਰ ਦੇ। ਆ ਤੁਹਾਡੇ ਨੇੜੇ ਆਲਮਗੀਰ ਗੁਰੂ ਘਰ ਆ, ਇਤਿਹਾਸਕ ਗੁਰੂ ਘਰ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ, ਉੱਥੇ ਵੀ ਪੰਜ ਬੰਦੇ ਗੈਰ ਪੰਜਾਬੀ ਬੰਦਿਆਂ ਨੂੰ ਸਾਡੇ ਗੁਰੂ ਘਰ ਦੇ ਵਿੱਚ ਨੌਕਰੀ ਦਿੱਤੀ ਗਈ ਆ। ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ, ਛੱਬੀ ਦੇ ਵਿੱਚ ਮਰਦਮਸ਼ੁਮਾਰੀ ਹੋਣੀ ਅਗਲੇ ਸਾਲ, ਜੇ ਤੁਹਾਡੀ ਗਿਣਤੀ ਘਟ ਗਈ, ਨਾ ਤੁਹਾਡੇ ਸਰਪੰਚ, ਨਾ ਤੁਹਾਡੇ ਮੈਂਬਰ, ਨਾ ਐਮਐਲਏ, ਨਾ ਐਮਪੀ, ਨਾ ਸਰਕਾਰ ਤੁਹਾਡੀ। ਫਿਰ ਯਾਦ ਰੱਖੋ ਤੁਹਾਡਾ ਹਾਲ ਕੀ ਹੋਣਾ। ਸੋ ਇਹ ਮੁੱਦਾ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਵੀ ਜੇ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਅਸਾਮ ਦਾ ਕਾਨੂੰਨ ਹੈ, ਜੇ ਨਾਗਾਲੈਂਡ ਦਾ ਕਾਨੂੰਨ ਹੈ, ਰਾਜਸਥਾਨ ਦਾ ਕਾਨੂੰਨ ਹੈ, ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ, ਪੰਜਾਬ ਕਾਨੂੰਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ? ਬਿਹਾਰ ਦਾ ਯਸ਼ਵੀ ਯਾਦਵ, ਲਾਲੂ ਪ੍ਰਸਾਦ ਯਾਦਵ ਦਾ ਮੁੰਡਾ, ਉਹਨੇ ਐਲਾਨ ਕੀਤਾ ਬਿਹਾਰ ਚੋਣਾਂ ਦੇ ਵਿੱਚ, ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਗਿਆ ਤਾਂ ਮੈਂ ਬਿਹਾਰ ਦੇ ਡੋਮੀਸਾਈਲ ਲਈ ਇਹ ਕਾਨੂੰਨ ਲੈ ਕੇ ਆਉਂਗਾ ਕਿ ਬਿਹਾਰ ਦਾ ਡੋਮੀਸਾਈਲ ਜੋ ਉੱਥੇ ਨੌਕਰੀ ਕਰੂਗਾ। ਆਦੇ ਵੀ ਸਾਨੂੰ ਸਰਕਾਰ ਦੇ ਦਿਓ, ਉਹ ਮਾੜਾ ਉਹ ਚੰਗਾ, ਇਹ ਦੂਜੇ ਨੂੰ ਭੰਡੀ ਜਾਂਦੇ ਆ। ਸੋ ਦੂਜੀ ਗੱਲ, ਅੱਜ ਐਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋਏ ਆ, ਤੁਸੀਂ ਰੱਬ ਵਰਗੇ ਲੋਕ ਹੈ। ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੋ ਕਿ ਕੋਈ ਵੀ ਕੀਮਤ ਜਿਹੜੀ ਮਰਜ਼ੀ ਤੇ ਲਾ ਕੇ ਸਾਡੇ ਤੇ ਲਾਗੂ ਕਰ ਦੇ, ਜਿੰਨੇ ਮਰਜ਼ੀ ਪੈਸੇ ਦੇ ਦੇਣ, ਚਾਹੇ ਅਰਬਾਂ ਰੁਪਈਆ ਦੇ ਦੇਣਾ, ਅਸੀਂ ਆਪਣਾ ਇੱਕ ਮਰਲਾ ਵੀ ਨਹੀਂ ਦੇਵਾਂਗੇ। ਸਹਿਮਤ ਹੋ? ਇਹ ਆਵਾਜ਼ ਵੀ ਪੂਰੇ ਪੰਜਾਬ 'ਚ ਜਾਣੀ ਚਾਹੀਦੀ ਹੈ ਵੀ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ। ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਬਾਈ ਦਸ ਦਸ ਵੀਹ ਵੀਹ ਕਰੋੜ ਦੇ ਕਿੱਲੇ, ਉਹ ਦੇਖ ਲਓ ਖਰੜ, ਮੋਹਾਲੀ, ਜੀਰਕਪੁਰ, ਕੋਈ ਰੇਹੜੀ ਲਾਈ ਬੈਠਾ ਗੋਲਗੱਪਿਆਂ ਦੀ, ਕੋਈ ਰਿਕਸ਼ਾ ਚਲਾਉਂਦਾ, ਕੋਈ ਤਿੰਨ ਪਹੀਆ ਭੂੰਡ ਚਲਾਉਂਦਾ, ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੋਲਾਂ ਦੇ ਉੱਤੇ, ਦੁਕਾਨਾਂ ਦੇ ਉੱਤੇ, ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਿਆ ਖੜਾ, ਚੌਕੀਦਾਰ ਲੱਗਿਆ ਖੜਾ, ਦਸ ਦਸ ਵੀਹ ਵੀਹ ਕਰੋੜ ਦੇ ਕਿੱਲੇ ਵੇਚਣ ਵਾਲੇ। ਜਿਹੜਾ ਬੰਦਾ ਕਹਿੰਦਾ ਮੈਂ ਸੌ ਕਰੋੜ ਦਾ ਕਿੱਲਾ ਵੇਚ ਦੂੰਗਾ, ਮੈਂ ਪੰਜ ਸੌ ਕਰੋੜ ਇਕੱਠਾ ਕਰ ਲੂੰ, ਮੈਂ ਹਜ਼ਾਰ ਕਰੋੜ ਇਕੱਠਾ ਕਰ ਲੂੰ, ਕਾਰਖਾਨਾ ਖੋਲੋਗੇ? ਜੇ ਕਾਰਖਾਨਾ ਫੇਲ ਹੋ ਗਿਆ, ਕੋਈ ਹੋਰ ਕੰਮ ਚਲਾ ਲਿਆ, ਕੋਈ ਟਰਾਂਸਪੋਰਟ ਖੋਲ ਲਈ, ਉਹ ਫੇਲ ਹੋ ਗਈ, ਬੈਂਕ 'ਚ ਰੱਖ ਦਿਓਗੇ? ਜੇ ਬੈਂਕ ਭੱਜ ਗਈ, ਆ ਫਰੀਦਕੋਟ ਕੀ ਹੋਇਆ ਸਾਦਕ, ਸੌ ਕਰੋੜ ਰੁਪਈਆ ਲੈ ਕੇ ਬੈਂਕ ਦਾ ਮੈਨੇਜਰ ਉੱਡ ਗਿਆ। ਲੈ ਤੁਰੇ ਫਿਰੋ ਮਗਰ ਉਹਦੇ ਭਾਲਦੇ ਜਾਂ ਪਰਚਾ ਕਰਾ ਦੋਗੇ। ਆ ਪਰਲ ਕੰਪਨੀ ਦਾ ਮਾਲਕ ਭੰਗੂ ਲੋਕਾਂ ਦੇ ਅਰਬਾਂ ਖਰਬਾਂ ਦੀ ਰੁਪਈਆ ਲੈ ਕੇ ਭੱਜ ਗਿਆ। ਮੈਥੋਂ ਬਾਅਦ ਵੀ ਕਈ ਬੁਲਾਰਿਆਂ ਨੇ ਬੋਲਣਾ, ਡੱਲੇਵਾਲ ਸਾਹਿਬ ਨੇ ਬੋਲਣਾ, ਹੋਰ ਨਵਦੀਪ ਨੇ ਹਲੇ ਬੋਲਣਾ, ਜਲਬੇੜੇ ਨੇ। ਇਹ ਵਿਚਾਰਾ ਹਰਿਆਣੇ ਤੋਂ ਆਇਆ, ਹਰਿਆਣੇ ਦੇ ਵਿੱਚ ਵੀ ਪੈਂਤੀ ਹਜ਼ਾਰ ਏਕੜ ਕਹਿੰਦੇ ਲੈਂਡ ਪੂਲਿੰਗ ਚ ਲਿਆਂਦੀ ਹੈ, ਉੱਥੇ ਵੀ ਦੱਬਣ ਜਾ ਰਹੇ ਹੈ। ਸੋ ਅੱਗੇ ਨੂੰ ਮਾਹੌਲ ਹੀ ਬਣਨਾ, ਪੰਜਾਬ ਤੇ ਹਰਿਆਣਾ ਫਿਰ ਇਕੱਠੇ ਹੋ ਕੇ ਲੜਨਗੇ। ਸੋ ਲੜਨ ਦੀ ਵੀ ਅੱਜ ਲੋੜ ਹੈ। ਸੋ ਆਪਾਂ ਦੋ ਚਾਰ ਨਾਰੇ ਤੇ ਜੈਕਾਰੇ ਬੁਲੰਦ ਆਵਾਜ਼ ਦੇ ਵਿੱਚ ਬਾਹਾਂ ਖੜੀਆਂ ਕਰਕੇ ਪਤਾ ਲੱਗੇ ਵੀ ਹਾਂ ਝੰਡੇ ਬਾਈ ਤਾਂ ਨੂੰ ਰੱਖਿਆ ਕਰੋ। ਥੱਲੇ ਥੱਲੇ ਨਹੀਂ, ਨੀਚੇ ਨਹੀਂ, ਮੈਂ ਕਹਿੰਦਾ ਥੱਲੇ ਨਹੀਂ, ਤਾਹਾਂ ਨੂੰ, ਉੱਤੇ ਨੂੰ। ਸੋ ਬੋਲੀ ਦਾ ਵੀ ਖਿਆਲ ਰੱਖਿਆ ਕਰੋ, ਬੋਲੀ ਗਈ ਤਾਂ ਦੁਨੀਆ ਤੋਂ ਖਤਮ ਹੋ ਜਾਓਗੇ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ।